ਕਿਵੇਂ? ਸਭ ਸੁਖ ਹਰ ਰਸ ਭੋਗਣੇ, Sant ਸਭਾ ਮਿਲ ਗਿਆਨ, ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਤੁਸੀਂ ਅੰਧ ਵਿਸ਼ਵਾਸਾਂ ਨੂੰ ਆਪਣੀ ਛਾਤੀ ਨਾਲ ਲਾਈ ਫਿਰਦੇ ਹੋ। ਤੁਸੀਂ ਅੰਧ ਵਿਸ਼ਵਾਸਾਂ ਨੂੰ ਆਪਣੀ ਛਾਤੀ ਨਾਲ ਲਾਈ ਜੀਂਦੇ ਹੋ। ਉੱਪਰੋਂ ਬੁੱਧੀ ਦੀ ਗੱਲਬਾਤ ਕਰਦੇ ਹੋ। ਇਹੀ ਸਾਡੀ ਤੁਹਾਡੀ ਹਾਲਤ ਹੈ। ਜਿਹੜੇ ਠੀਕ ਰਾਹ, ਸਹੀ ਭਗਤੀ ਮਾਰਗ ਪ੍ਰਾਪਤ ਨਹੀਂ ਕਰ ਸਕੇ, ਉਹ ਸੁਣਨ ਸਾਰਾ ਜਹਾਨ ਸੁਣੇ। ਬਿਨ ਭਗਤੀ ਘਰ ਵਾਸ ਨਾ ਹੋਈ ਹੋਵੀ, ਸੁਣੀਏ ਲੋਕ ਸਬਾਇਆ। ਪਰਮਾਤਮਾ ਦੀ ਭਗਤੀ ਤੋਂ ਵਾਂਝੇ ਬੰਦਿਆਂ ਦੇ ਮੂੰਹ ਉਸ ਦੀ ਹਜ਼ੂਰੀ ਵਿੱਚ ਕਾਲਾ ਹੀ ਦਿਸਦਾ ਹੈ। ਉਹ ਆਪਣੀ ਇੱਜ਼ਤ ਗਵਾ ਕੇ ਜਾਂਦੇ ਹਨ। ਭਗਤੀ ਭਾਏ ਬਹੂਣਿਆ ਮੂੰਹ ਕਾਲਾ ਪਤ ਖੋਏ, ਜਿਨੀ ਨਾਮ ਵਿਸਾਰਿਆ ਅਵਗੁਣ ਮੁਠੀ ਰੋਈ। ਆਪਣੀ ਇੱਜ਼ਤ ਗਵਾ ਕੇ ਜਾਂਦੇ ਹਨ। ਹੇ ਪ੍ਰਭੂ, ਮੈਨੂੰ ਆਪਣੀ ਭਗਤੀ ਦੀ ਦਾਤ ਦੇ, ਭਗਤੀ ਦੀ ਦਾਤ ਨਾਲ ਤੇਰੇ ਖਜ਼ਾਨੇ ਭਰੇ ਪਏ ਹਨ। ਆਣ ਮੰਗਿਆ ਦਾਨ ਦੀਜੇ ਦਾਤੇ, ਤੇਰੀ ਭਗਤ ਭਰੇ ਭੰਡਾਰਾ। ਨਾ ਹੋਈ RAM ਨਾਮ ਬਿਨ ਮੁਕਤ ਨਾ ਹੋਈ, ਨਾਨਕ ਕਹੇ ਵਿਚਾਰਾ। ਨਾਨਕ ਨਾਮ ਰਤਨ ਪ੍ਰਗਾਸਿਆ, ਐਸੀ ਗੁਰਮਤਿ ਪਾਈ। ਨਾਨਕ ਹਰ ਕੀ ਭਗਤ ਨਾ ਛੋੜੂ, ਸਹਿਜੇ ਹੋਏ ਸੋ ਹੋਈ। ਮੈਂ ਪ੍ਰਭੂ ਤੇਰੀ ਭਗਤੀ ਨਹੀਂ ਛੱਡੂੰਗਾ। ਸਾਧ ਸਭਾ ਸੰਤਾਂ ਕੀ ਸੰਗਤ ਨਦਰ ਪ੍ਰਭ ਸੁਖ ਪਾਇਆ। ਹਰ ਕੀ ਭਗਤ ਰਤੇ ਵੈਰਾਗੀ ਚੁੱਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਤਿਨੇ ਵਿਰਲੇ ਦਾਸ ਉਦਾਸਾ। ਜਨਮ ਮਰਨ ਦੇ ਚੱਕਰ ਤੋਂ ਤਦੋਂ ਹੀ ਛੁਟਕਾਰਾ ਮਿਲ ਸਕਦਾ ਜਦੋਂ ਪੂਰਾ ਸਤਿਗੁਰ ਮਿਲਦਾ ਹੈ। ਮੈਨੂੰ ਇਹ ਯਕੀਨ ਬਣ ਗਿਆ ਹੈ ਤੇ ਇਹ ਮੈਂ ਜਿੱਧਰ ਵੇਖਦਾ ਉੱਧਰ ਪਰਮਾਤਮਾ ਹੀ ਮੈਨੂੰ ਦਿਸਦਾ ਹੈ। ਮੈਂ ਪਰਮਾਤਮਾ ਦੀ ਭਗਤੀ ਨਹੀਂ ਵਿਸਾਰਦਾ। ਮੈਨੂੰ ਯਕੀਨ ਹੈ ਕਿ ਜਗਤ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਪ੍ਰਭੂ ਦੀ ਰਜ਼ਾ ਵਿੱਚ ਹੋ ਰਿਹਾ ਹੈ। ਤੇ ਜਿਨ੍ਹਾਂ ਨੂੰ ਇਸ ਰਜ਼ਾ ਦਾ ਸਮਝ ਨਹੀਂ ਆਈ, ਉਹਨਾਂ ਬਾਰੇ ਇਉਂ ਕਹਿੰਦੇ ਨੇ, ਬਿਨ ਨਾਮੇ ਕਿਆ ਜੀਵਣਾ ਫਿਟ ਧ੍ਰਿਗ ਚਤੁਰਾਈ, Sadhu ਸਤਿਗੁਰੂ ਨਾ ਸੇਵਿਆ ਹਰ ਭਗਤ ਨ ਪਾਈ। Sant ਜਨਾ ਕੋ ਮਿਲ ਰਹੇ ਧੰਨ ਧੰਨ ਜਸ ਗਾਏ, ਜਿਉ ਅੰਧਲੇ ਹੱਥ ਟੋਣੀ ਹਰਿ ਨਾਮ ਹਮਾਰੇ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨ ਵਿਸਰੇ ਪੂਰਾ ਗੁਰ ਤਾਰੇ। ਆਪਣੇ ਸਤਿਗੁਰ ਦੀ ਵਡਿਆਈ ਕਰਦੇ ਨੇ, ਪੂਰੇ ਗੁਰੂ ਦੀ ਵਡਿਆਈ ਕਰਦੇ ਨੇ, Sant ਸਤਿਗੁਰ ਦੀ ਵਡਿਆਈ ਕਰਦੇ ਨੇ। ਜਨਮ ਮਰਨ ਦਾ ਚੱਕਰ ਤਦੋਂ ਹੀ ਮੁੱਕਦਾ ਹੈ ਜਦੋਂ ਪੂਰਾ ਸਤਿਗੁਰ ਮਿਲੇ। ਜਿਵੇਂ ਮਨੁੱਖ ਦੇ ਹੱਥ ਵਿੱਚ ਡਗੋਰੀ ਹੁੰਦੀ ਹੈ, ਜਿਸ ਨਾਲ ਟੋਹ ਟੋਹ ਕੇ ਰਾਹ ਲੱਭੀਦਾ ਹੈ, ਇਸ ਤਰ੍ਹਾਂ ਅਸਾਂ ਜੀਵਾਂ ਦੇ ਵਿੱਚ ਪਰਮਾਤਮਾ ਹੀ ਨਾਮ ਹੈ, ਸਹੀ ਜੀਵਨ ਨੂੰ ਸਹੀ ਜੀਵਨ ਰਾਹ ਵਿਖਾਉਂਦਾ ਹੈ। ਜਿਸ ਮਨੁੱਖ ਨੇ Sadhu ਸਤਿਗੁਰ ਦੀ ਸੇਵਾ ਨਹੀਂ ਕੀਤੀ, ਪਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗੀ, ਉਹ ਸਾਰੀ ਉਮਰ ਪਰਮਾਤਮਾ ਦੇ ਨਾਮ ਤੋਂ ਵਾਂਝਿਆ ਰਹਿੰਦਾ, ਉਹਦਾ ਜੀਣਾ ਅਸਲ ਜੀਣਾ ਨਹੀਂ ਹੈ। ਜੇ ਉਹ ਮਨੁੱਖ ਦੁਨੀਆਦਾਰੀ ਵਾਲੀ ਸਿਆਣਪ ਵਿਖਾ ਰਿਹਾ ਤਾਂ ਉਸ ਦੀ ਉਹ ਸਿਆਣਪ ਫਿਟਕਾਰਨ ਯੋਗ ਹੈ। ਇੱਕ ਦਿਨ ਇਹ ਸਾਰੇ ਸੰਸਾਰ ਦੀ ਗੱਲ ਕਰਦੇ ਹਨ ਕਿ ਇਹ ਸੰਸਾਰ ਬਿਜਲੀ ਦੀ ਚਮਕ ਦਮਕ ਵਾਂਗ ਹੈ, ਪਰ ਨਾਸ਼ ਹੋਣ ਵਾਲੀ ਹੈ। ਜਿਸ ਚਮਕ ਨੂੰ ਵੇਖ ਕੇ ਮੈਂ ਮੂਰਖ ਨੇ ਮੌਤ ਦਾ ਚੇਤਾ ਨਹੀਂ ਰੱਖਿਆ। ਮੈਂ ਕਮੀਨਾ ਹਾਂ, ਮੈਂ ਬਹੁਤ ਹੀ ਮਾੜਾ ਹਾਂ, ਪਰ ਹੇ ਖੁਦਾ, ਤੂੰ ਦਰਿਆ ਦਿਲ ਹੈ। ਕਿ ਨਾਨਕ ਜੀ, ਮੈਨੂੰ ਆਪਣਾ ਇੱਕ ਨਾਮ ਦੇ, ਹੋਰ ਚੀਜ਼ਾਂ ਜ਼ਹਿਰ ਵਰਗੀਆਂ ਲੱਗਦੀਆਂ ਹਨ। ਚਿਲਮਿਲ ਵਿਸਿਰ ਦੁਨੀਆ ਫਾਨੀ, ਏਕ ਚੀਜ਼ ਮੁਝੇ ਦੇ ਅਵਰ ਜ਼ਹਿਰ ਚੀਜ਼ ਨਾ ਪਾਇਆ। ਸਗ ਨਾਨਕ ਦੀਵਾਨ ਮਸਤਾਨਾ ਨਿਤ ਚੜੇ ਸਵਾਇਆ। ਆਸ ਦੁਨੀਆ ਖੁਨਕ ਨਾਮ ਖੁਦਾਇਆ। ਮੇਰਾ ਸਰੀਰ ਕੱਚਾ ਕੁੱਜਾ ਹੈ ਜੋ ਪਾਣੀ ਨਾਲ ਭਰਿਆ ਹੋਇਆ, ਤੇਰੀ ਅਜਬ ਕਾਰੀਗਰੀ ਹੈ। ਹੇ ਖੁਦਾ, ਮੈਂ ਤੇਰੀ ਕੁਦਰਤ ਨਾਲ ਜਗਤ ਵਿੱਚ ਆਇਆ ਹਾਂ। ਨਾਨਕ ਤੇਰੇ ਦਰਬਾਰ ਦਾ ਕੁੱਤਾ ਹੈ ਤੇ ਮਸਤਾਨਾ ਹੈ। ਮੇਰੇ ਤੇ ਮਿਹਰ ਕਰ, ਮਸਤੀ ਨਿਤ ਚੜ੍ਹਦੀ ਰਹੇ, ਵੱਧਦੀ ਰਹੇ। ਦੁਨੀਆ ਅੱਗ ਵਾਂਗ ਹੈ, ਤੇਰਾ ਨਾਮ ਹੀ ਠੰਡ ਪਾਉਣ ਵਾਲਾ ਹੈ। ਮੈਂ ਤੇਰੀ ਭਗਤੀ ਨਹੀਂ ਛੱਡਣੀ, ਜੋ ਮਰਜ਼ੀ ਹੁੰਦਾ ਹੋਇਆ ਹੋਵੇ। ਏਤੇ ਕੂਕਰ ਹਉ ਬੇਗਾਨਾ ਭੌਂਕੋ ਇਸ ਤਨ ਤਾਈਂ, ਭਗਤ ਹੀਣ ਨਾਨਕ ਜੇ ਹੋਏਗਾ ਤਾਂ ਖਸਮੇ ਨਾਉ ਨਾ ਪਾਈ। ਅਨੇਕਾਂ ਕੁੱਤੇ ਹਨ, ਮੈਂ ਇਹਨਾਂ ਵਿੱਚ ਓਪਰਾ ਫਸਿਆ ਹਾਂ। ਜਿੰਨੀ ਕੁ ਤੇਰੀ ਸਿਫਤ ਸਲਾਹ ਕਰਦਾ, ਉਹ ਵੀ ਮੈਂ ਆਪਣੇ ਸਰੀਰ ਨੂੰ ਕੁੱਤਿਆਂ ਤੋਂ ਬਚਾਉਣ ਲਈ ਹੀ ਭੌਂਕਦਾ ਹਾਂ। ਜਿਵੇਂ ਓਪਰਾ ਕੁੱਤਾ ਬੈਰੀਆਂ ਕੁੱਤਿਆਂ ਤੋਂ ਬਚਣ ਲਈ ਭੌਂਕਦਾ ਹੈ, ਮੈਨੂੰ ਇਹ ਧਰਵਾਸ ਹੈ ਕਿ ਤੇਰਾ ਦਾਸ ਨਾਨਕ ਭਗਤੀ ਤੋਂ ਤਾਂ ਸੱਖਣਾ ਹੈ, ਲੇਕਿਨ ਮੈਂ ਤੇਰਾ ਦਰ ਨਹੀਂ ਛੱਡਾਂਗਾ, ਤੂੰ ਮੇਰਾ ਰਾਖਾ ਹੈ। ਕਿਵੇਂ? ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਮੈਂ ਤੇਰੀ ਭਗਤੀ ਨਹੀਂ ਛੱਡੂੰਗਾ, ਗੁਣ ਗਾਈ ਜਾਊਂਗਾ। ਇਹ ਬੁੱਧੀ ਕਿਵੇਂ ਪ੍ਰਾਪਤ ਹੋਈ ਉਹਨਾਂ ਨੂੰ? ਸਿੱਖ ਮਤ ਸਭ ਬੁੱਧ ਤੁਮਾਰੀ, ਕਿਵੇਂ? ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੋ।
Namdev ਤਰਲੋਚਨ Kabir ਦਾਸਰੋ ਮੁਕਤ ਭਇਓ ਚਮਿਆਰੋ।
ਇਸੀ ਪ੍ਰਕਾਰ ਮਹੱਲਾ ਪਹਿਲਾ ਜੀ ਆਪਣੀ ਰਚਨਾ ਵਿੱਚ ਫਰਮਾਉਂਦੇ ਹਨ ਤੇ ਆਪਣੀ ਸਤਿਗੁਰ ਦੀ ਵਡਿਆਈ ਦੁਹਰਾ ਰਹੇ ਨੇ, ਜਿਨ੍ਹਾਂ ਨੇ ਇਹ ਬੇਬੁਝ ਬੁਝਾਰਤ ਆਪ ਸਮਝ ਕੇ ਮੈਨੂੰ ਸਮਝਾਈ ਹੈ। ਸ਼ਬਦ ਬੁਝਾਏ ਸਤਿਗੁਰ ਪੂਰਾ, ਸਰਬ ਕਲਾ ਸਾਚੇ ਭਰਪੂਰਾ। ਸਰਬ ਕਲਾ ਸਾਚੇ ਭਰਪੂਰਾ, ਸੇਈ ਸ਼ਾਹ ਸੱਚੇ ਵਪਾਰੀ, ਸਤਿਗੁਰ ਬੁਝ ਬੁਝਾਈ। ਸੱਚ ਨਾਮ ਦੇ ਉਹੀ ਵਪਾਰੀ ਨੇ, ਉਹੀ ਸ਼ਾਹ ਨੇ, ਸਰਬ ਕਲਾ ਭਰਪੂਰ ਨੇ। ਜਿਸ ਛਿਨ ਸ਼ਿਸ਼ ਸਤਿਗੁਰੂ ਨੂੰ ਪਾ ਲੈਂਦਾ ਹੈ, ਉਹ ਛਿਨ ਨਿਆਰਾ ਹੋ ਜਾਂਦਾ ਹੈ, ਅਦੁੱਤੀ ਹੋ ਜਾਂਦਾ ਹੈ। ਜਿਸ ਛਿਨ ਸ਼ਿਸ਼ ਸਤਿਗੁਰੂ ਨੂੰ ਪਾ ਜਾਂਦਾ ਹੈ, ਉਸਨੇ ਪ੍ਰਮਾਤਮਾ ਨੂੰ ਪਾ ਲਿਆ, ਗੁਰੂ ਨੂੰ ਪਾ ਲਿਆ, ਸਤਿਗੁਰੂ ਨੂੰ ਪਾ ਲਿਆ ਤਾਂ ਪ੍ਰਮਾਤਮਾ ਨੂੰ ਪਾ ਲਿਆ।
ਹੁਣ ਦੂਰੀ ਨੂੰ ਪਾ ਲਿਆ, ਹੁਣ ਦੂਰੀ ਨਾ ਰਹੀ, ਹੁਣ ਫਾਸਲਾ ਨਾ ਰਿਹਾ, ਕਿਉਂਕਿ ਕੋਲ ਸੀ। ਸਤਿਗੁਰੂ ਰਵਿਦਾਸ ਜੀ ਸਮਝਾਉਂਦੇ ਹਨ, ਸਰਬ ਏਕ ਅਨੇਕ ਸੁਆਮੀ ਸਭ ਘਟ ਭੋਗ ਬੈ ਸੋਈ, ਕਹਿ ਰਵਿਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋ ਹੋਏ। ਹੱਥ ਦੇ ਕੋਲ ਹੀ ਦਿਖਾਲਦੇ ਨੇ ਸਤਿਗੁਰੂ। ਹੁਣ ਫਾਸਲਾ ਨਾ ਰਿਹਾ, ਬਸ ਪਹੁੰਚ ਗਏ ਮੰਜ਼ਿਲ ਤੇ। ਇਸ ਲਈ ਗੁਰੂ ਨੂੰ, ਸਤਿਗੁਰੂ ਨੂੰ ਸਦੀਆਂ ਸਦੀਆਂ ਤੋਂ ਅਸੀਂ ਭਗਵਾਨ ਆਖਿਆ ਹੈ, ਕਰਤਾਰ ਆਖਿਆ, ਗੋਪਾਲ ਆਖਿਆ, ਈਸ਼ਵਰ ਆਖਿਆ, ਕਿਉਂਕਿ ਗੁਰੂ ਸਤਿਗੁਰੂ ਆਖਰੀ ਪੜਾਅ ਹੈ, ਉਸ ਤੋਂ ਬਾਅਦ ਸਿਰਫ ਪਰਮਾਤਮਾ ਹੈ। ਕਿਵੇਂ? ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਾਗੀ, ਹਰ ਰਸ ਚਾਖ ਤ੍ਰਿਖਾ ਨਿਵਾਰੀ, ਹਰ ਮੇਲ ਭਏ ਵਡ ਭਾਗੀ। ਬਿਨ ਨਾਮੇ ਸਭ ਕੋਈ ਨਿਰਧਨ ਸਤਿਗੁਰ ਬੂਝ ਬੁਝਾਈ, ਹਿਰਦੇ ਨਾਮ ਸਦਾ ਧੁਨ ਨਿਸ਼ਚਲ ਘਟੇ ਨਾ ਕੀਮਤ ਪਾਈ। ਹਿਰਦੇ ਦੀ ਗੱਲ ਕਰਦੇ ਨੇ ਕਿ ਮੇਰੇ ਸਤਿਗੁਰੂ ਨੇ ਬੇਬੁਝ ਬੁਝਾਰਤ ਬੁੱਝ ਕੇ ਆਪ ਮੈਨੂੰ ਹਿਰਦੇ ਵਿੱਚ ਸਮਝਾ ਦਿੱਤੀ ਆ। ਤੇ ਕਹਿੰਦੇ ਮੈਨੂੰ ਇਸ ਗੱਲ ਦਾ ਪਤਾ ਲੱਗਾ ਹੈ,
ਏਕ ਮੇ ਸਰਬ ਸਰਬ ਮੇ ਏਕਾ ਸਤਿਗੁਰ ਦੇਖ ਦਿਖਾਈ, ਜਿਨ ਕੀਏ ਖੰਡ ਮੰਡਲ ਬ੍ਰਹਮੰਡਾ ਸੋ ਪ੍ਰਭ ਲਖਣ ਨ ਜਾਈ। ਦੀਪਕ ਤੇ ਦੀਪਕ ਪ੍ਰਗਾਸਿਆ ਤ੍ਰਿਭੁਵਨ ਜੋਤ ਦਿਖਾਈ। ਆਪਣੇ ਸਤਿਗੁਰ ਦੀ ਵਡਿਆਈ ਕਰਦੇ ਹਨ। ਇਹ ਕੌਣ ਨੇ ਤੁਸੀਂ ਜਾਣੋਗੇ ਅੱਗੇ, ਪਹਿਲਾਂ ਵੀ ਜਾਣ ਚੁੱਕੇ ਹੋ।
ਆਪਣੇ ਸਤਿਗੁਰ ਦੀ ਵਡਿਆਈ ਜ਼ਰੂਰ ਕਰਦੇ ਨੇ ਕਿ ਜੋ ਇਹਨਾਂ ਚੰਮ ਦੀਆਂ ਅੱਖਾਂ ਨਾਲ ਦਿਸਦਾ ਨਹੀਂ, ਉਹ ਹਿਰਦੇ ਵਿੱਚ ਸਤਿਗੁਰੂ ਦਿਖਾ ਦਿੰਦਾ ਹੈ। ਜੋ ਅਣਬੁੱਝ ਹੈ, ਅਲੱਖ ਹੈ, ਬੇਬੁੱਝ ਬੁਝਾਰਤ ਹੈ, ਉਹ ਅਖੰਡ ਹੈ, ਉਹ ਅਮੂਰਤ ਹੈ, ਉਹ ਅਗੰਮ ਅਗੋਚਰ ਹੈ। ਉਹ ਸੋ ਇਹਨਾਂ ਚੰਮ ਦੀਆਂ ਅੱਖਾਂ ਨਾਲ, ਇਹਨਾਂ ਫੁੱਟੀਆਂ ਅੱਖਾਂ ਨਾਲ ਉਹ ਦੇਖਿਆ ਨਹੀਂ ਜਾ ਸਕਦਾ। ਇਹਨਾਂ ਨਾਲ ਤਾਂ ਸਿਰਫ ਵਸਤਾਂ ਦੇਖੀਆਂ ਜਾ ਸਕਦੀਆਂ ਨੇ ਜੋ ਦੁਨਿਆਵੀ ਹਨ। ਮਨੁਆ ਮਾਰ ਨਿਰਮਲ ਪਦ ਚੀਨਿਆ, ਹਰ ਰਸ ਰਤੇ ਅਧਿਕਾਈ, ਏਕ ਬਿਨ ਮੈਂ ਅਵਰ ਨ ਜਾਣਾ ਸਤਿਗੁਰ ਬੂਝ ਬੁਝਾਈ। ਅਗੰਮ ਅਗੋਚਰ ਅਨਾਥ ਅਜੋਨੀ ਗੁਰਮਤਿ ਏਕੋ ਜਾਣਿਆ, ਸੁ ਪਰ ਭਰੇ ਨਾਹੀ ਚਿਤ ਡੋਲੇ ਮਨ ਤੇ ਹੀ ਮਨ ਮਾਨਿਆ। ਗੁਰ ਪ੍ਰਸਾਦੀ ਅਕਥੋਂ ਕਥੀਏ ਕਹੋ ਕਹਾਵੇ ਸੋਈ, ਨਾਨਕ ਦੀਨ ਦਿਆਲ ਹਮਾਰੇ ਅਵਰ ਨ ਜਾਣਿਆ ਕੋਈ। ਉੱਪਰ ਉੱਪਰ ਦੀਆਂ ਗੱਲਾਂ ਦੇਖੀਆਂ ਜਾ ਸਕਦੀਆਂ ਹਨ, ਬਾਹਰ ਬਾਹਰ ਦੀਆਂ, ਉਹ ਅੰਦਰਲਾ ਜਗਤ ਇਹਨਾਂ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ। ਉਸ ਨੂੰ ਦੇਖਣ ਲਈ ਤਾਂ ਸਤਿਗੁਰ ਗਿਆਨ ਦੀ ਅੱਖ ਚਾਹੀਦੀ ਹੈ। ਜਿਵੇਂ ਨਾਨਕ ਜੀ ਮਹਲਾ ਪਹਿਲਾ ਸੋਝੀ ਕਰਵਾਉਂਦੇ ਹਨ, ਸਤਿਗੁਰੂ ਮਿਲੇ ਨਿਰੰਜਨ ਪਾਇਆ, ਤੇਰੇ ਨਾਮ ਹੈ ਨਿਵਾਸਾ। ਗਤ ਅਵਗਤ ਕੀ ਚਿੰਤ ਨਾਹੀ ਸਤਿਗੁਰੂ ਫਰਮਾਈ, ਤੰਤ ਕੋ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ। ਤਿੰਨਾਂ ਭਵਨਾਂ ਵਾਲਾ ਸਾਰਾ ਹੀ ਸੰਸਾਰ ਤੇਰਾ ਰਚਿਆ ਸਤਿਗੁਰੂ, ਆਪਣੀ ਰਚੀ ਮਾਇਆ ਦੇ ਮੋਹ ਤੂੰ ਆਪ ਹੀ ਸਾਨੂੰ ਬਚਾਉਂਦਾ ਹੈ। ਤੂੰ ਮਾਲਕ ਹੈ, ਮੈਂ ਤੇਰਾ ਦਾਸ ਵੀ ਇਹਨਾਂ
ਤੇ ਮੁੜ ਸੰਸਾਰ ਸਮੁੰਦਰ ਦੇ ਗੇੜ ਵਿੱਚ ਨਾ ਆਉਣਾ ਪਵੇ, ਮੈਨੂੰ ਬਚਾ ਲੈ। ਨਾਨਕ ਜੀ ਨੂੰ ਕਰਮਾਂ ਦੀ ਫਾਹੀ ਤੋਂ ਕੌਣ ਬਚਾਉਂਦੇ ਨੇ? ਇਹ ਕੌਣ ਹਨ ਜਿਨ੍ਹਾਂ ਕਾਰਨ ਨਾਨਕ ਜੀ ਨੂੰ ਧਰਤੀ ਦਾ ਪ੍ਰਭੂ ਖਸਮ ਮਿਲਿਆ? ਮਿਲਾਉਣ ਵਾਲੇ ਕੌਣ ਨੇ? ਸਭ ਸਤਿਗੁਰੂ ਰਵਿਦਾਸ ਜੀਓ, ਸਭ ਸਤਿਗੁਰੂ Kabir ਜੀਓ।
Satguru Namdev ji ਉਸ ਵੇਲੇ ਸਰੀਰਕ ਤੌਰ ਤੇ ਨਹੀਂ ਸਨ। Satguru Kabir ਜੀ ਅਟਲ ਫੈਸਲਾ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਝੂਠ ਦਾ ਵਰਗ ਜਾਰੀ ਹੈ। ਜਿਨ੍ਹਾਂ ਨੇ ਹਉਮੈ ਦਾ ਬੀਜ ਬੀਜਿਆ ਹੋਇਆ ਹੈ, ਉਹ ਜਾਰੀ ਰਹੇਗਾ, ਫੈਲਦਾ ਰਹੇਗਾ, ਕਿਉਂਕਿ ਉਹਨਾਂ ਦਾ ਸਨਮਾਨ ਗਿਰਦਾ ਹੈ, ਉਹਨਾਂ ਦਾ ਹੰਕਾਰ ਗਿਰਦਾ ਹੈ, ਉਹਨਾਂ ਵਿੱਚ ਕ੍ਰੋਧ ਵੱਧਦਾ ਹੈ। ਲੋਭ ਲਹਿਰ ਹਲਕ ਕੁੱਤੇ ਦੀ ਨਿਆਈਂ ਹੈ, ਜਿਹੜਾ ਹਰੇਕ ਨੂੰ ਵੱਢ ਵੱਢ ਕੇ ਵਿਗਾੜਦਾ ਜਾਂਦਾ ਹੈ। ਤਿਵੇਂ ਲੋਭੀ ਮਨੁੱਖ ਉਹਨਾਂ ਨੂੰ ਵੀ ਆਪਣੀ ਸੰਗਤ ਵਿੱਚ ਲੋਭੀ ਬਣਾਉਂਦਾ ਹੈ। ਲੋਭੀ ਦਾ ਦਿਮਾਗ, ਲੋਭੀ ਦਾ ਮਾਰਗ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਾਉਂਦਾ। ਇਹ ਤਾਂ ਇਉਂ ਹੈ ਜਿਵੇਂ ਪਹਿਲੇ ਝੂਠ ਨਵੀਂ ਝੂਠ ਦਾ ਵਰਗ ਫੈਲਾਏ ਜਾਣ। ਧਿਆਨ ਰੱਖਣਾ, ਆਦਮੀ ਦਾ ਮਨ ਇੰਨਾ ਚਲਾਕ ਹੈ ਕਿ ਉਹ ਦਇਆਵਾਨ ਹੈ, ਧਨਵਾਨ ਹੈ, ਉੱਚੀ ਪਦਵੀ ਦਾ ਮਾਲਕ ਹੈ, ਹੰਕਾਰ ਮੰਨਦਾ ਹੈ ਕਿ ਮੈਂ ਮਾਲਕ ਹਾਂ। ਇਹਨਾਂ ਅੰਦਰ ਘਿਰਨਾ ਦਾ ਝਰਨਾ ਹੋਰ ਡੂੰਘਾ ਵਹਿ ਰਿਹਾ, ਉਹ ਭਟਕਣਾ ਦੇ ਸਮੁੰਦਰ ਤੋਂ ਪਾਰ ਨਹੀਂ ਪੈ ਸਕਣਗੇ, ਅਵੱਸ਼ ਵਿਚਕਾਰ ਡੁੱਬਣਗੇ ਔਰ ਦੂਸਰਿਆਂ ਨੂੰ ਵੀ, ਚੇਲਿਆਂ ਨੂੰ ਵੀ ਆਪਣਾ ਡੋਬਣਗੇ, ਆਪਣੇ ਸ਼ਿਸ਼ਿਆਂ ਨੂੰ ਵੀ ਡੋਬਣਗੇ। ਪਰ ਇਹ ਉਹਨਾਂ ਦੀ ਅਭਾਗਤਾ ਹੈ, ਦੁਰਭਾਗਤਾ ਹੈ। ਸਤਿਗੁਰੂ ਧਿਆਨ ਜਗਾ ਰਹੇ ਹਨ, ਸੁਚੇਤ ਕਰਦੇ ਹਨ ਕਿ ਜਾਗੋ, Sadhu ਸਤਿਗੁਰ ਤੋਂ ਬਿਨਾਂ ਨਾ ਗਤੀ ਹੈ ਨਾ ਮੁਕਤੀ ਹੈ। ਸਤਿਗੁਰੂ ਭਟਕਣਾ ਤੋਂ ਰੋਕਦਾ ਹੈ। ਜੋ ਉਲਟ ਗਏ ਨੇ, ਸਤਿਗੁਰ ਦੀ ਸ਼ਰਨ ਆਓ ਤੇ ਆਪਣੇ ਪੈਰਾਂ ਤੇ ਆਪ ਖੜੇ ਹੋਵੋ। Sadhu ਕੀ ਜਾਓ ਲੈ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਤੇ Satguru Kabir ਇਸ ਦੀ ਸੋਝੀ ਇਉਂ ਕਰਵਾਉਂਦੇ ਨੇ ਰਾਗ ਗਾਉਣ ਵਿੱਚ, ਜੈਸੇ ਮੰਦਰ ਮੇ ਬਲਹਾਰ ਨਾ ਠਹਿਰੇ, ਨਾਮ ਬਿਨਾ ਕੈਸੇ ਪਾਰ ਉਤਰੇ। ਕੁੰਭ ਬਿਨਾ ਜਲ ਨਾ ਟਿਕਾਵੇ, Sadhu ਬਿਨ ਐਸੇ ਅਬਗਤ ਜਾਵੇ। ਜਾਰੋ ਤਿਸੇ ਜੋ ਰਾਮ ਨਾ ਚੇਤੇ, ਤਨ ਮਨ ਰਮਤ ਹੈ ਰਹੇ ਮੈਂ ਖੇਤੇ। ਏਕ ਰਹਾਉ। ਜੈਸੇ ਹਲ ਹਰ ਬਿਨ ਜਿਮੀ ਨਹੀਂ ਬੋਈਐ, ਸੂਤ ਬਿਨਾ ਕੈਸੇ ਮਣੀ ਪਰੋਈਐ। ਘੁੰਡੀ ਬਿਨ ਕਿਆ ਗਾਂਠ ਚੜਾਈਏ, Sadhu ਬਿਨ ਤੈਸੇ ਅਬਗਤ ਜਾਈਏ। ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਘੋਰ ਬਿਨਾ ਕੈਸੇ ਅਸਵਾਰ, Sadhu ਬਿਨ ਨਹੀਂ ਦਰਬਾਰ। ਜੈਸੇ ਬਜ ਬਿਨ ਨਹੀਂ ਲੀਜੇ ਫੇਰੀ, ਖਸਮ ਦੁਹਾਗਣ ਤਜ ਓਹੇਰੀ। ਕਹੇ Kabir ਏਕੇ ਕਰ ਕਰਣਾ, ਗੁਰਮੁਖ ਹੋਏ ਸੋ ਬਹੁਰ ਨ ਮਰਣਾ। ਜਿਵੇਂ ਘਰ ਵਿੱਚ ਸਰੀਰ ਤੋਂ ਬਿਨਾਂ ਘਰ ਦੀ ਛੱਤ ਨਹੀਂ ਠਹਿਰ ਸਕਦੀ, ਇਸੇ ਤਰ੍ਹਾਂ ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਦਾ ਮਨ ਸੰਸਾਰ ਸਮੁੰਦਰ ਦੀ ਘੁੰਮਣ ਘੇਰੀ ਤੋਂ ਪਾਰ ਨਹੀਂ ਲੰਘ ਸਕਦਾ। ਜਿਵੇਂ ਘੜੇ ਤੋਂ ਬਿਨਾਂ ਪਾਣੀ ਨਹੀਂ ਟਿਕ ਸਕਦਾ, ਤਿਵੇਂ ਸਤਿਗੁਰ ਤੋਂ ਬਿਨਾਂ ਮਨੁੱਖ ਦਾ ਮਨ ਨਹੀਂ ਟਿਕਦਾ। ਜਿਵੇਂ ਕਿਸਾਨ ਤੋਂ ਬਿਨਾਂ ਜ਼ਮੀਨ ਨਹੀਂ ਬੀਜੀ ਜਾ ਸਕਦੀ, ਸੂਤ ਤੋਂ ਬਿਨਾਂ ਮਣਕੇ ਪੋਏ ਨਹੀਂ ਜਾ ਸਕਦੇ, ਕੁੰਡੀ ਤੋਂ ਬਿਨਾਂ ਗੰਢ ਨਹੀਂ ਪਾਈ ਜਾ ਸਕਦੀ, ਤਿਵੇਂ ਸਤਿਗੁਰ ਤੋਂ ਬਿਨਾਂ, ਤਿਵੇਂ ਸਤਿਗੁਰ ਦੀ ਸ਼ਰਨ ਤੋਂ ਬਿਨਾਂ ਮਨੁੱਖ ਭੈੜੇ ਹਾਲ ਹੀ ਜਾਂਦਾ ਹੈ। ਜੋ ਮਾਂ ਪਿਓ ਦੇ ਮੇਲ ਤੋਂ ਬਿਨਾਂ ਬਾਲ ਨਹੀਂ ਜੰਮ ਸਕਦਾ, ਪਾਣੀ ਤੋਂ ਬਿਨਾਂ ਕੱਪੜੇ ਨਹੀਂ ਧੋਤੇ ਜਾ ਸਕਦੇ, ਘੋੜ ਬਿਨਾਂ ਸਵਾਰ ਨਹੀਂ ਅਖਵਾ ਸਕਦਾ, ਤਿਵੇਂ ਸਤਿਗੁਰ ਤੋਂ ਬਿਨਾਂ ਪ੍ਰਭੂ ਦਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੇ ਮਹੱਲਾ ਜੀ ਪਹਿਲਾਂ ਇਉਂ ਹੱਕ ਵਿੱਚ ਬੋਲਦੇ ਨੇ ਕਿ ਉਹ Sadhu ਸਤਿਗੁਰੂ ਐਲਾਨ ਕਰਦੇ ਨੇ ਕਿ ਪੂਰਬਲੇ ਸੰਜੋਗ ਕਾਰਨ ਸਾਨੂੰ Sadhu ਸਤਿਗੁਰ ਮਿਲੇ, Sadhu ਮਿਲੇ ਸਤਿਗੁਰ ਸੰਜੋਗ, ਸੱਚ ਰਹਸੇ ਹਰ ਪੂਰੇ ਲੋਕ। ਤਨ ਮਨ ਦੇ ਲੈ ਸਹਿਜ ਸੁਭਾਏ, ਨਾਨਕ ਤਿਨ ਕੇ ਲਾਗੋਂ ਪਾਏ। ਪੂਰਬਲੇ ਕੀਤੇ ਕਰਮਾਂ ਦੇ ਸੰਸਕਾਰ ਉਗਣ ਤੇ ਗੁਰੂ ਮਿਲਦਾ ਹੈ, ਸਤਿਗੁਰ ਮਿਲਦਾ ਹੈ। ਸਤਿਗੁਰ ਨੂੰ ਮਿਲ ਕੇ ਉਹ ਕਰੜੇ ਕਵਾੜ ਖੁੱਲ ਜਾਂਦੇ ਹਨ, ਜਾਣੀ ਕਿ ਬਜਰ ਕਪਾਟ।
ਪੂਰਬ ਲਿਖਿਆ ਕਿਉ ਮੇਟੀਏ, ਲਿਖਿਆ ਲੇਖ ਰਜਾਏ, ਬਿਨ ਹਰ ਨਾਮ ਨ ਛੂਟੀਏ, ਗੁਰਮਤਿ ਮਿਲੇ ਮਿਲਾਏ। ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਣ। ਨਾਨਕ ਸ਼ਬਦ ਵਿਚਾਰੀਏ, ਪਾਈਏ ਗੁਣੀ ਨਿਧਾਨ। ਪਿਛਲੇ ਕਰਮ ਅਨੁਸਾਰ ਲਿਖਿਆ ਮੱਥੇ ਦਾ ਲੇਖ ਪਰਮਾਤਮਾ ਦੇ ਹੁਕਮ ਵਿੱਚ ਲਿਖਿਆ ਜਾਂਦਾ ਹੈ। ਇਸ ਨੂੰ ਕਿਵੇਂ ਮਿਟਾਇਆ ਜਾ ਸਕਦਾ ਹੈ? ਸਤਿਗੁਰ ਦੀ ਸ਼ਰਨ ਪੈ ਕੇ ਮੈਨੂੰ ਇਹ ਸਮਝ ਆਈ ਹੈ ਕਿ ਜਿਸ ਪਰਮਾਤਮਾ ਦੀ ਦਿੱਤੀ ਹੋਈ ਜਿੰਦ, ਇਹ ਪ੍ਰਾਣ ਹਨ, ਉਸ ਤੋਂ ਬਿਨਾਂ ਸੰਸਾਰ ਵਿੱਚ ਮੇਰਾ ਕੋਈ ਆਸਰਾ ਨਹੀਂ ਹੈ, ਨਾ ਹੁਣ, ਨਾ ਅੱਗੋਂ, ਨਾ ਪਹਿਲਾਂ। ਤੇ ਜਿਨ੍ਹਾਂ ਨੂੰ Sadhu ਸਤਿਗੁਰ ਦਾ ਆਸਰਾ ਪੂਰਬਲੇ ਭਾਗ ਅਨੁਸਾਰ ਨਹੀਂ ਪ੍ਰਾਪਤ ਹੋਇਆ, ਉਹਨਾਂ ਬਾਰੇ ਇਉਂ ਵਰਣਨ ਹੋਇਆ, ਤੁਸੀਂ ਵੀ ਜਾਣ ਲਵੋ ਕਿਵੇਂ। ਉਹ ਲੋਕ ਕੌਣ ਨੇ? ਉਹ ਪੰਡਿਆਂ ਦੀ ਅੰਸ਼ ਵੰਸ਼ ਨੇ। ਪੰਡਤ ਲੋਕ ਧਾਰਮਿਕ ਪੁਸਤਕਾਂ ਪੜ੍ਹਦੇ ਹਨ, ਪਰ ਅੰਦਰੋਂ ਗੁਣਹੀਣ ਹੋਣ ਕਰਕੇ ਉਹਨਾਂ ਪੁਸਤਕਾਂ ਦੀ ਵਿਚਾਰ ਨਹੀਂ ਸਮਝਦੇ। ਹੋਰਨਾਂ ਨੂੰ ਤਾਂ ਮੱਤਾਂ ਦੇ ਕੇ ਜੱਗ ਤੋਂ ਚਲੇ ਜਾਂਦੇ ਹਨ। ਉਹਨਾਂ ਦਾ ਇਹ ਸਾਰਾ ਉੱਦਮ ਮਾਇਆ ਕਮਾਉਣ ਲਈ ਵਪਾਰ ਹੀ ਬਣਿਆ ਰਹਿੰਦਾ ਹੈ। ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਪਾਰ ਦੇ ਲਈ ਵਰਤਿਆ ਜਾ ਰਿਹਾ ਹੈ। ਸਾਰਾ ਜੱਗ ਝੂਠੀ ਕਥਨੀ ਵਿੱਚ ਹੀ ਭਟਕਦਾ ਰਹਿੰਦਾ ਹੈ। ਆਮ ਤੌਰ ਤੇ ਜੀਭਾਂ ਅੰਦਰ ਝੂਠ ਫਰੇਬ ਹੈ, ਬਾਹਰ ਗਿਆਨ ਧਿਆਨ ਦੀਆਂ ਗੱਲਾਂ ਕਰਦੇ ਹਨ, ਕੇਵਲ ਪੰਡਤਾਈ ਦਿਖਾਉਣ ਵਾਸਤੇ ਇਹ ਠੀਕ ਨੇ, ਕੇਵਲ ਪੰਡਤਾਈ ਦਿਖਾਉਣ ਵਾਸਤੇ ਇਹ ਠੀਕ ਨੇ। ਪੰਡਤ ਵਾਚੇ ਪੋਥੀਆਂ ਨਾ ਬੂਝੇ ਵਿਚਾਰ, ਅਨਕੋ ਮਤੀ ਦੇ ਚਲੇ ਮਾਇਆ ਕਾ ਵਪਾਰ। ਕਥਨੀ ਝੂਠੀ ਜਗ ਪਵੇ, ਰਹਿਣੀ ਸਭ ਸਾਰ, ਕੇਤੇ ਪੰਡਤ ਦੋਜ਼ਖੀ ਵੇਦਾ ਕਰੇ ਵਿਚਾਰ। ਬਾਦ ਬਿਰੋਧ ਸਲਾਣੇ ਬਾਦੇ ਆਵਣ ਜਾਣ। ਪਰਮਾਤਮਾ ਆਪ ਹੀ ਆਤਮਿਕ ਗੁਣਾਂ ਦਾ ਖਜ਼ਾਨਾ ਲਵਾ ਸਕਦਾ ਹੈ। ਜੇ ਉਸ ਖਜ਼ਾਨੇ ਨਾਲ ਮਿਲਾਪ ਕਰਾਉਣ ਦੇ ਸਮਰੱਥ ਪ੍ਰਭੂ ਆਪ ਮਿਲਾਪ ਕਰਾ ਦੇਵੇ ਤਾਂ ਉਹ ਖਜ਼ਾਨਾ ਸੰਤਾਂ ਦੀ ਸੰਗਤ ਵਿੱਚ ਲੱਭ ਸਕਦਾ ਹੈ। ਕਿਵੇਂ? ਹਰ ਕਾ Sant ਹਰ ਕੀ ਹਰ ਮੂਰਤ, ਜਿਸ ਹਿਰਦੇ ਹਰ ਨਾਮ ਮੁਰਾਰ, ਮਸਤਕ ਭਾਗ ਹੋਵੇ ਜਿਸ ਲਿਖਿਆ, ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਭਗਤ ਪਰਮਾਤਮਾ, ਭਗਤ ਜਿਸ ਦੇ ਹਿਰਦੇ ਵਿੱਚ ਸਦਾ ਪਰਮਾਤਮਾ ਵਸਦਾ ਹੈ, ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਸੀ। ਤੁਸੀਂ ਜਾਣਿਆ ਨਾਨਕ ਜੀ ਕੀ ਕਹਿ ਰਹੇ ਹਨ? ਭਗਤ ਪਰਮਾਤਮਾ ਆਪ ਹੈ। ਕਥਨੀ।